ਅਬਦਾਲੀ ਮਰਿਆ ਨਹੀਂ, ਅਬਦਾਲੀ ਦਫ਼ਨਾਇਆ ਗਿਆ। ਉਹਦੀ ਰੂਹ ਹੈ ਜਿਹੜੀ, ਉਹ ਬਾਦਲਾਂ ਵਿੱਚ ਪ੍ਰਵੇਸ਼ ਹੋ ਗਈ। ਕਹਿੰਦੇ ਹੁੰਦੇ ਆ ਨਾ, ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ। ਅਹਿਮਦਸ਼ਾਹ ਅਬਦਾਲੀ ਹੈ ਜਿਹੜਾ ਆਉਂਦਾ ਸੀ, ਉਹ ਲੁੱਟ ਕੇ ਲੈ ਜਾਂਦਾ ਸੀ। ਉਹਨੂੰ ਦਫਨਾਇਆ ਗਿਆ, ਉਹਦੀ ਰੂਹ ਜਿਹੜੀ ਬਾਦਲਾਂ 'ਚ ਚਲੀ ਗਈ। ਤੇ ਉਹ ਜਿਹੜਾ ਹੁਣ ਆਪਣਾ ਅਕਾਲੀ ਦਲ ਹੈ, ਸਾਰਾਂ ਦਾ ਅਕਾਲੀ ਦਲ ਹੈ, ਤਾਂ ਉਹਦੇ ਵਿੱਚ ਜਿਹੜੇ ਸੀਗੇ ਬੰਦੇ ਕੰਮ ਕਰਦੇ ਸੀ, ਤਾਂ ਉਹ ਪੰਥਕ ਸੋਚ ਵਾਲੇ ਸੀ, ਉਹਨਾਂ ਦਾ ਪਰ ਟਾਈਮ ਲਾਉਂਦੇ ਸੀ ਪਾਰਟੀ ਦੇ ਵਿੱਚ, ਆਪਦੀ ਕਿਰਤ ਵਿੱਦਿਆ ਕਰਦੇ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਤੇ ਜਿਹੜਾ ਸਮਾਂ ਹੁੰਦਾ ਉਹ ਪਾਰਟੀ ਨੂੰ ਦਿੰਦੇ ਕਿ ਇੱਥੋਂ ਜਿਹੜਾ ਹੈਗਾ ਮੈਮੋਰੈਂਡਮ ਵਿਦ ਰੈਜੂਲੇਸ਼ਨ ਪਾਸ ਹੁੰਦਾ ਹੈ, ਸਿੱਖ ਹਿਤੈਸ਼ੀ ਪਾਰਟੀ ਮੰਨਿਆ ਗਿਆ ਸੀ। ਕਿਉਂਕਿ ਜਿਹੜਾ ਅਕਾਲੀ ਦਲ ਦਾ ਦਫ਼ਤਰ ਹੈ, ਉਹ ਹਰ ਬੰਦੇ ਨੇ ਕੋਈ ਦੋ ਇੱਟਾਂ ਦੇ, ਕਿਸੇ ਨੇ ਪੰਜ ਇੱਟਾਂ ਦੇ, ਕਿਸੇ ਨੇ 100 ਇੱਟ ਦੇ, ਕਿਸੇ ਨੇ ਇੱਕ ਇੱਟ ਦੇ, ਕਿਸੇ ਨੇ ਰੋੜੇ ਦੇ ਪੈਸੇ ਦਿੱਤੇ ਹੈ ਪੁਰਾਣੇ ਬਜ਼ੁਰਗਾਂ ਨੇ। ਆਪਣੇ ਜਿਹੜੇ ਬਜ਼ੁਰਗ ਨੇ, ਚਾਹੇ ਆਪਣਾ ਆਂਢੀ ਗੁਆਂਢੀ ਹੈ, ਸਕਾ ਸਕੇਲਾ, ਤਾਇਆ, ਚਾਚਾ, ਦਾਦਾ ਹੈ, ਤਾਂ ਉਹ ਦਫ਼ਤਰ ਬਣਿਆ ਸੀ। ਹੁਣ ਉਹ ਇਹ ਨਹੀਂ ਪਤਾ ਵੀ ਕਾਗਜ਼ਾਂ 'ਚ ਦਫ਼ਤਰ ਅਕਾਲੀ ਦਲ ਦੇ ਨਾਂ ਹੈ ਜਾਂ ਪ੍ਰਕਾਸ਼ ਸਿੰਘ ਬਾਦਲ ਨੇ ਆਪਦੇ ਨਾਂ ਕਰਾ ਲਿਆ। ਇਹ ਆਰਟੀਆਈ 'ਚ ਪਤਾ ਲੱਗੂਗਾ। ਜਿਹੜੇ ਪੰਥਕ ਸੋਚ ਵਾਲੇ ਲੀਡਰ ਸੀ, ਉਹ ਅਕਾਲੀ ਦਲ ਦੀ ਜਿਹੜੀ ਹੈਗੀ ਚੜ੍ਹਦੀ ਕਲਾ ਵਾਲੇ ਸੀਗੇ, ਚੜ੍ਹਦੀ ਕਲਾ ਵਾਲੇ ਪਾਸੇ ਲਿਜਾਣ ਵਾਲੇ ਸੀ। ਤੇ ਜਦੋਂ ਦਾ ਇਹ ਬਾਦਲ ਪਰਿਵਾਰ ਇਹ ਤੇ ਕਾਬਜ਼ ਹੋ ਗਿਆ, ਉਸ ਤੋਂ ਬਾਅਦ ਬੱਸਾਂ, ਢਾਬੇ, ਹੋਟਲ, ਜ਼ਮੀਨਾਂ, ਬਾਹਰਲੇ ਦੇਸ਼ਾਂ ਜ਼ਮੀਨਾਂ, ਹੋਰ ਕਾਰਾਂ, ਗੱਡੀਆਂ, ਟਰੱਕ, ਮਤਲਬ ਈਵਨ ਕਿ ਕੁਛ ਵੀ ਚੀਜ਼ ਨਹੀਂ ਜਿਹੜੀ ਪੰਜਾਬ ਦੇ ਜਿਹਦੇ ਵਿੱਚ ਇਹਨਾਂ ਦਾ ਹਿੱਸਾ ਨਾ ਹੋਵੇ। ਹੁਣ 97 ਦੇ ਵਿੱਚ ਜਦੋਂ ਗੌਰਮੈਂਟ ਬਣੀ ਹੈ, ਉਦੋਂ ਕੁਛ ਨਾ ਕੁਛ ਇਹ ਵਾਅਦੇ ਜਿਹੜੇ ਕਰੇ ਸੀ ਇਹਨਾਂ ਨੇ, ਪੂਰੇ ਨਹੀਂ ਕੀਤੇ। 2007 ਤੋਂ ਲੈ ਕੇ 17 ਤੱਕ ਤਾਂ ਇਹਨਾਂ ਨੇ ਆਹੂ ਲਾਤੇ। ਆਹੂ ਮਤਲਬ ਸਿੱਧਾ ਪੱਕਾ ਦੂਜਾ ਦਾਤ ਹੀ ਰੱਖਿਆ, ਵੱਢਦੇ ਤੁਰੇ ਗਏ ਆ। ਇਹ ਜਿੰਨੀ ਕੈਬਨਿਟ ਆ, ਸਭ ਨੇ ਪੈਸੇ ਬਣਾਏ ਆ ਲੁੱਟ ਪੱਟ ਕੇ। ਤੇ ਹੁਣ ਜਿਹੜੇ ਹੈਗੇ ਉੱਥੇ ਭਾਂਡੇ ਧੋਈ ਜਾਂਦੇ ਆ, ਹੁਣ ਸੇਵਾ ਲਾ ਦਿਓ। ਇਹ ਤਾਂ ਹੁਣ ਅਸੀਂ ਪੰਜਾਬ ਨੂੰ ਲੁੱਟ ਲੈਂਦੇ ਆ, ਮਗਰੋਂ ਸਾਥੋਂ ਤਾਂ 2 ਸਾਲ ਭਾਂਡੇ ਮੰਜਾਈ ਜਾਇਓ। ਜਿੰਨਾ ਕੁਛ ਬਾਦਲ ਕਿਆਂ ਨੇ ਬਣਾਇਆ ਹੈ, ਉਦੂੰ ਜੇ 100 ਗੁਣਾ ਹਿੱਸਾ ਵੀ ਦੇ ਦਿਓ, ਮੈਂ 2 ਸਾਲ ਗੁਰਦੁਆਰੇ ਭਾਂਡੇ ਮਾਂਜਣ ਨੂੰ ਤਿਆਰ ਹਾਂ। 2 ਸਾਲ ਵਰਸ਼ਾ ਲੈ ਕੇ ਬਹਿ ਜੂੰ 2 ਸਾਲ, ਉਦੂੰ ਬਾਅਦ ਭਾਂਡੇ, ਉਦੂੰ ਬਾਅਦ ਕੀਰਤਨ ਸੁਣਨਾ, ਫਿਰ ਬੇਫਿਕਰਾ ਹੋ ਜੂ। ਮੇਰੇ ਪਰਿਵਾਰ ਨੂੰ ਤਾਂ ਲੋੜ ਨਹੀਂ ਨਾ, ਸਾਰਾ ਕੁਝ ਮੈਂ ਦੇ ਦੂੰ। 100 ਗੁਣੇ ਦੇ ਵਿੱਚੋਂ ਬਾਦਲ ਹਿੱਸਾ ਦੇ ਦੇ, ਜਿੰਨਾ ਬਾਦਲ ਕਿਆਂ ਨੇ ਬਣਾਇਆ ਉਹ ਚ 100ਵਾਂ ਹਿੱਸਾ। 2 ਸਾਲ ਭਾਂਡੇ ਮਾਂਜਾਂਗੇ ਗੁਰੂ ਘਰ। ਜਦੋਂ ਪਤਾ ਲੱਗ ਗਿਆ ਸੀ ਸਾਡੇ ਪੰਥਕ ਲੀਡਰਾਂ ਨੂੰ ਕਿ ਬਈ ਇਹ ਇੱਕ ਵਪਾਰੀ ਆ ਗਏ, ਵਪਾਰੀ ਆਉਣ ਤੋਂ ਬਾਅਦ ਜਿਹੜਾ ਹੈਗਾ ਪੰਜਾਬ ਨੂੰ ਲੁੱਟ ਰਹੇ ਹੈ। ਬੱਸਾਂ ਪਾ ਲਈਆਂ, ਬੱਸਾਂ ਪਾ ਲਈਆਂ ਨਹੀਂ, ਬੱਸਾਂ ਖੋਹੀਆਂ ਗਈਆਂ ਲੋਕਾਂ ਤੋਂ, ਢਾਬਿਆਂ ਤੇ ਕਬਜ਼ੇ, ਬੂਣ ਬ੍ਰੈਡ ਵਾਲਿਆਂ ਤੋਂ ਕਮਿਸ਼ਨ, ਈਵਨ ਕਿ ਕੱਪੜੇ ਵਾਲੇ ਹੋਰ ਜੋ ਹਰ ਵਪਾਰੀ ਦੁਖੀ ਸੀ, ਹਰ ਵਰਗ ਦੁਖੀ ਸੀ। ਰੇਤਾ ਜਿਹੜਾ ਉਦੋਂ 135 ਰੁਪਏ ਕੁਇੰਟਲ ਸੀ, ਰੇਤੇ ਤੇ ਵੀ ਕਬਜ਼ਾ ਸੀ ਇਹਨਾਂ ਦਾ। ਹੁਣ ਜੋ ਮਰਜ਼ੀ ਕਹੀ ਜਾਣ, ਹੁਣ ਚੋਲਾ ਪਾ ਲਿਆ, ਬਰਛਾ ਲੈ ਲਿਆ, ਉਹਦੇ ਨਾਲ ਸਿੱਖ ਨਹੀਂ ਬਣ ਜਾਂਦਾ, ਉਹਦੇ ਨਾਲ ਮਾਫੀਆਂ ਨਹੀਂ ਮਿਲਣੀਆਂ। ਉਹ ਤਾਂ ਗੁਰੂ ਸਾਹਿਬ ਪਹਿਲਾਂ ਹੀ ਲਿਖ ਗਏ ਬਚਿੱਤਰ ਨਾਟਕ 'ਚ ਗੁਰੂ ਗੋਬਿੰਦ ਸਿੰਘ ਜੀ ਕਿ ਭੇਖ ਵਿਖਾਵਾ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਟਿਓ ਬਾਸ ਨਰਕ ਮੇ ਲੀਨ। ਵੀ ਮੇਰਾ ਜਿਹੜਾ ਵਿਖਾਵਾ ਕਰਕੇ ਬੰਦਾ ਕਰਦਾ ਹੈ, ਤਾਂ ਉਹ ਜਿਹੜਾ ਹੈਗਾ ਨਰਕਾਂ ਦੇ ਕੁੰਡ ਨੂੰ ਜਾਊਗਾ। ਹੁਣ ਇੱਕ ਚੋਲਾ ਪਾਉਣ ਨਾਲ ਜਾਂ ਬਰਛਾ ਫੜਨ ਨਾਲ ਇਹ ਪਾਪ ਨਹੀਂ ਕੱਟੇ ਜਾਣੇ। ਇਹਨਾਂ ਨੇ ਅਹਿਮਦਸ਼ਾਹ ਅਬਦਾਲੀ ਨੂੰ ਵੀ ਮਾੜਾ ਕੀਤਾ। ਉਹ ਲੁੱਟਿਆ ਹੋਇਆ ਮਾਲ ਜਿਹੜਾ ਅਹਿਮਦਸ਼ਾਹ ਅਬਦਾਲੀ ਸੀ, ਉਹ ਆਪਦੇ ਕੌਮ ਦੇ ਵਿੱਚ ਤਾਂ ਵੰਡਦਾ ਸੀ ਨਾ, ਮੁਗਲਾਂ ਦੇ ਵਿੱਚ ਤਾਂ ਵੰਡਦਾ ਸੀ। ਉਹਨਾਂ ਨੂੰ ਕਹਿੰਦਾ ਸੀ ਹਥਿਆਰ ਖਰੀਦੋ, ਸਮਾਨ ਖਰੀਦੋ, ਰੋਟੀ ਪਾਣੀ ਖਾਓ, ਖੁੱਲ੍ਹਾ ਖਾਓ, ਤਾਂ ਕਿ ਆਪਣੀ ਕੌਮ ਤੇ ਕੋਈ ਸਿੱਖ ਜਾਂ ਹੋਰ ਆਪਣੇ ਤੇ ਵਾਰ ਨਾ ਕਰ ਜਾਣ। ਇਹਨਾਂ ਨਾਲੋਂ ਅਬਦਾਲੀ 100 ਗੁਣੀ ਚੰਗਾ ਸੀ। ਆਪਾਂ ਨੂੰ ਲੁੱਟਦਾ ਸੀ ਉਹ, ਲੁੱਟ ਕੇ ਮਾਲ ਜਿਹੜਾ ਲਿਆਂਦਾ ਸੀ ਉਹ ਆਪਦੀ ਕੌਮ ਦੇ ਵਿੱਚ ਵੰਡ ਦਿੰਦਾ ਸੀ ਕਿ ਆਪਾਂ ਬਹੁਮਤ ਦੇ ਵਿੱਚ ਰਹੀਏ। ਤੇ ਇਹਨਾਂ ਨੇ ਕੀ ਕਰਿਆ, ਉਲਟ ਆਪਣੀ ਕੌਮ ਨੂੰ ਹੀ ਲੁੱਟਿਆ ਵਿੱਚ ਵੜ ਕੇ, ਵੇਖਾ ਵਾਖੀ ਸਿੱਖ, ਵੇਖਾ ਵਾਖੀ ਵਾਲੇ ਸਿੱਖ ਬਣ ਕੇ। ਹੁਣ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਇਸ ਮਾਧਿਅਮ ਰਾਹੀਂ ਮੈਂ ਬੇਨਤੀ ਕਰਦਾ ਹਾਂ ਕਿ ਇਹ ਸਜ਼ਾ ਜਿਹੜੀ ਸਿੰਘ ਸਾਹਿਬਾਨਾਂ ਨੇ ਦਿੱਤੀ ਹੈ, ਉਹਨਾਂ ਨੇ ਆਪ ਦਾ ਫਰਜ਼ ਨਿਭਾਇਆ, ਜਿੰਨੀ ਕੁ ਉਹਨਾਂ ਦੀ ਯੋਗਤਾ ਸੀ, ਜਿੰਨੀ ਕੁ ਉਹਨਾਂ ਦੀ ਮਰਯਾਦਾ ਸੀ, ਜੋ ਮਰਯਾਦਾ ਦੇ ਅਨੁਸਾਰ ਸਿੱਖੀ ਮਰਯਾਦਾ ਹੈ, ਜਿੰਨਾ ਕੁ ਉਹਨਾਂ ਦਾ ਵਿੱਤ ਸੀ, ਜਿਹੜਾ ਉਹਨਾਂ ਦਾ ਅਹੁਦਾ ਹੈ। ਸਿੱਖ ਪੰਥ ਵਿੱਚ ਇੰਨੀ ਸਜ਼ਾ ਬਹੁਤ ਹੁੰਦੀ ਹੈ। ਹੁਣ ਜਿੰਨੇ ਲੋਕ ਮੱਥਾ ਟੇਕਣ ਜਾਂਦੇ ਆ, ਉਹ ਸਾਰੇ ਉਹਦੇ ਬੰਨੀ ਝਾਕਦੇ ਆ। ਉਹ ਜਿੱਦਣ ਦੀ ਹੁਣ ਗੋਲੀ ਚੱਲੀ ਹੈ, ਉਹਦੇ ਨਾਲ ਅਗਲਾ ਝਾਕਦਾ ਵੀ ਨਹੀਂ। ਅਗਲਾ ਕਹਿੰਦਾ ਆਪਣੀਆਂ ਬਾਹਾਂ ਨੂੰ ਨਾ ਬਟਾ ਦੇ ਲੈ ਕੋਈ, ਵੀ ਤੂੰ ਸੁਖਬੀਰ ਬੰਨੀ ਝਾਕੀ ਜਾਂਦਾ। ਇਸ ਕਰਕੇ ਜਿਹੜਾ ਹੈਗਾ, ਇਹਨਾਂ ਨੇ ਨਾਦਰ ਸ਼ਾਹ ਵਾਲੇ ਕੰਮ ਕੀਤੇ, ਅਬਦਾਲੀ ਵਾਲੇ ਕੰਮ ਕੀਤੇ ਆ। ਲੋਕਾਂ ਨੂੰ ਲੁੱਟਿਆ, ਕੁੱਟਿਆ, ਝੂਠੇ ਪਰਚੇ, ਨਸ਼ਿਆਂ ਦੇ ਪਰਚੇ, ਨਸ਼ਾ ਕਿੰਨਾ ਵਿਕਿਆ ਇਹਨਾਂ ਦੇ ਰਾਜ ਦੇ ਵਿੱਚ। ਜਿਹੜਾ ਬੋਲਦਾ ਸੀ ਉਹਦੇ ਤੇ ਪਾ ਦਿਓ ਘੋਲ ਦਾ ਪਰਚਾ। ਟ੍ਰੈਂਡ ਇਹਨਾਂ ਨੇ ਬਣਾਇਆ ਝੂਠੇ ਪਰਚਿਆਂ ਦਾ। ਆ ਜਿਹੜਾ ਘੋਲ ਪਾਉਂਦੇ ਸੀ, ਇਹ ਇਹਨਾਂ ਤੋਂ ਸ਼ੁਰੂ ਹੋਇਆ। ਗੋਲੀਆਂ ਕੁੱਟ ਲਓ, ਘੋਲ ਲਓ, ਘੋਲ ਕੇ 2 ਲੀਟਰ ਵਿੱਚ ਕਫ ਸਿਰਪ ਪਾ ਲਓ, ਕੁਨੀਨ ਪਾ ਲਓ ਤੇ 2 ਲੀਟਰ ਬੋਤਲ ਕੋਕ ਵਾਲੀ ਖਾਲੀ ਭਰ ਲਈ, ਤੁਰਿਆ ਜਾਂਦਾ ਸੀ ਬੰਦਾ। ਸ਼ੱਕੀ ਹਾਲਾਤ ਵਿੱਚ ਫੜਿਆ ਤੇ ਉਹ ਜੀ ਦੇਖ ਕੇ ਪੁਲਿਸ ਨੂੰ ਭੱਜ ਲਿਆ। ਕਾਲੇ ਲਿਫਾਫੇ ਨੂੰ ਜਦੋਂ ਵੇਖਿਆ, ਵਿੱਚੋਂ 2 ਲੀਟਰ ਦੀ ਬੋਤਲ ਨਿਕਲੀ, ਘੋਲ ਲਈ ਫਿਰਦਾ ਸੀ। ਆ ਮਜ਼ਬੂਨ ਬਣਾ ਕੇ ਪਰਚੇ ਦਵਾਉਂਦੇ ਰਹੇ ਆ। ਈਵਨ ਕਿ ਇਹਨਾਂ ਨੇ ਨੀਲੀਆਂ ਪੱਗਾਂ ਪੁਲਿਸ ਦੇ ਬਣਾਤੀਆਂ ਸੀ, ਕੁਝ ਦਿਨ ਪੁਲਿਸ ਨੇ ਪੱਗਾਂ ਵੀ ਬੰਨ੍ਹੀਆਂ ਨੀਲੀਆਂ।
ਫਿਰ ਜਾ ਕੇ ਉਹੀ ਜਿਹੜੀ ਦਸਤਾਰ ਖਾਕੀ ਹੈ, ਫਿਰ 5-4 ਦਿਨਾਂ ਬਾਅਦ ਉਹ ਵਾਪਸ ਆਈ, ਜਿਹੜੀ ਲਈ ਗਈ, ਮਤਲਬ ਡੀਜੀਪੀ ਸਾਹਿਬ ਨੇ ਵਾਪਸ ਲਿਆ ਉਹ ਬਿਆਨ ਹੈ ਜਿਹੜਾ, ਜਾਂ ਨੋਟੀਫਿਕੇਸ਼ਨ ਜਾਰੀ ਕਰਿਆ, ਜੋ ਵੀ ਹੈ, ਪਰ ਪੁਲਿਸ ਨੇ 2-3 ਦਿਨ ਪੱਗਾਂ ਜਿਹੜੀਆਂ ਨੀਲੀਆਂ ਜ਼ਰੂਰ ਬੰਨ੍ਹੀਆਂ। ਇਸ ਕਰਕੇ ਜਿਹੜਾ ਹੈਗਾ ਇਹਨਾਂ ਨੇ ਲੁੱਟ ਖਸੁੱਟ ਕੀਤੀ ਆ। ਹੁਣ ਅੱਜ ਹਰ ਗੁਰਦੁਆਰੇ ਦੇ ਮੂਹਰੇ ਬੈਠ ਕੇ, ਬਰਛਾ ਲੈ ਕੇ ਬੈਠ ਕੇ ਆਪਣੇ ਪਾਪਾਂ ਨੂੰ ਧੋ ਰਹੇ ਆ। ਪਾਪ ਨਹੀਂ ਧੋਤੇ ਜਾਂਦੇ। ਪਾਪ ਹੈ ਜਿਹੜੇ, ਉਹ ਤਾਂ ਦਰਗਾਹ ਦੇ ਵਿੱਚ ਜਾ ਕੇ ਧੋਤੇ ਜਾਣਗੇ। ਤਪੋਂ ਰਾਜ, ਰਾਜੋਂ ਨਰਕ। ਹੁਣ ਤਪ ਕਰਿਆ ਸੀ ਪਿਛਲੇ ਯੁੱਗ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ, ਰਾਜ ਮਿਲ ਗਿਆ। ਰਾਜ ਦੇ ਵਿੱਚ ਹੁਣ ਮੁੰਡੇ ਨੂੰ ਰਾਜ ਮਿਲ ਗਿਆ, ਮੁੰਡਾ ਰਾਜ ਤੇ ਬਹਾਤਾ, ਉਹਨੇ ਕੋਈ ਤਪ ਨਹੀਂ ਕਰਿਆ ਸੀ। ਸੁਖਬੀਰ ਬਾਦਲ ਨੇ ਰਾਜ ਭਾਗ ਹੰਢਾਇਆ। ਉਸ ਤੋਂ ਬਾਅਦ ਤਿੰਨ ਪਲਾਨ ਤਾਂ ਸੁਖਬੀਰ ਬਾਦਲ ਨੇ ਚੰਮ ਦੀਆਂ ਚਲਾਈਆਂ, 97 ਤੋਂ 2 ਤੱਕ, 7 ਤੋਂ 12 ਤੱਕ, 12 ਤੋਂ 17 ਤੱਕ, 15 ਸਾਲ ਜੋ ਚੰਮ ਦੀਆਂ ਚਲਾਈਆਂ, ਜੋ ਕਿਹਾ ਉਹ ਹੋਇਆ। ਇੱਕ ਲੋਕਾਂ ਨੂੰ ਪਰੇਸ਼ਾਨ ਕੀਤਾ ਗਿਆ ਸਿਰਫ ਆਟਾ ਦਾਲ ਦੇ ਕੇ। ਇਹ ਪਿਰਤ ਇਹਨਾਂ ਨੇ ਜਿਹੜਾ ਹੈਗੀ ਕਿੱਥੋਂ ਲਈ ਹੈ? ਇਹ ਪਿਰਤ ਸਾਡੀ ਚੱਲਦੀ ਆ ਰਹੀ ਸੀ ਪਿੱਛੇ ਤੋਂ, ਸਾਡੇ ਬਜ਼ੁਰਗ, ਬਜ਼ੁਰਗਾਂ ਦੇ ਬਜ਼ੁਰਗ, ਗਾਹਾਂ ਤੁਸੀਂ ਕੱਢ ਲਓ ਇਤਿਹਾਸ। ਗੁਰਦੁਆਰਾ ਸਾਹਿਬ ਜਦੋਂ ਜਾਂਦੇ, ਦਾਣਾ ਫੱਕਾ ਹੁੰਦਾ, ਉਹਦੇ ਵਿੱਚੋਂ ਬਾਜਰਾ, ਕਣਕ, ਮੱਕੀ, ਆਟਾ, ਕੁਛ ਘਰੋਂ ਘਿਓ, ਗੁੜ, ਇਹ ਲੈ ਕੇ 2-2 ਕਿਲੋ, ਕੋਈ ਕਿਲੋ, ਪਾਈਆ, ਇਹ ਗੁਰਦੁਆਰਾ ਸਾਹਿਬ ਦੇ ਕੇ ਆਉਂਦੇ ਦਸਵੰਧ। ਇਹਨਾਂ ਨੇ ਉਸ ਕਨਸੈਪਟ ਨੂੰ ਵਰਤਿਆ। ਕਿਸੇ ਨੂੰ 2 ਕਿਲੋ ਦਾਲ, ਕਿਸੇ ਨੂੰ ਆਟਾ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ, ਲੋਕਾਂ ਦੇ ਖੰਭ ਪੱਟ ਤੇ ਲੋਕਾਂ ਨੂੰ ਗੁਲਾਮ ਬਣਾ ਕੇ, ਲੋਕ ਤਾਂ ਉਲਝੇ ਰਹੇ ਆਟਾ ਦਾਲ 'ਚ, ਸਕੀਮਾਂ 'ਚ, ਬੱਸ ਕਿਰਾਇਆਂ 'ਚ, ਪੈਨਸ਼ਨਾਂ 'ਚ, ਤੇ ਆਪ ਵੱਡੀਆਂ ਵੱਡੀਆਂ ਬੱਸਾਂ, ਹਵੇਲੀਆਂ, ਹੋਟਲ, ਕਾਰਾਂ, ਜੀਪਾਂ, ਜ਼ਮੀਨ, ਸ਼ਿਪ, ਜਹਾਜ਼, ਇਹੋ ਜਿਹਾ ਕੁਛ ਜਿਹੜੇ ਖਰੀਦਦੇ ਰਹੇ। ਸੋ ਇਹਨਾਂ ਨੇ ਜਿਹੜਾ ਹੈਗਾ ਅਹਿਮਦ ਸ਼ਾਹ ਅਬਦਾਲੀ ਨੂੰ ਵੀ ਕੱਟ ਦਿੱਤਾ ਸੀ, ਕਿਉਂਕਿ ਅਹਿਮਦ ਸ਼ਾਹ ਅਬਦਾਲੀ ਆਪਾਂ ਪਹਿਲਾਂ ਵੀ ਕਿਹਾ ਵੀ ਉਹ ਜੋ ਲੁੱਟ ਖਸੁੱਟ ਦਾ ਪੈਸਾ ਸੀ ਸਿੱਖਾਂ ਤੋਂ ਲੈ ਕੇ ਜਾਂਦਾ ਸੀ, ਉਹ ਆਪਦੀ ਕੌਮ ਦੇ ਵਿੱਚ ਵੰਡ ਦਿੰਦਾ ਸੀ। ਤੇ ਇਹਨਾਂ ਨੇ ਜਿਹੜਾ ਹੈਗਾ ਲੁੱਟ ਖਸੁੱਟ ਦਾ ਪੈਸਾ ਬਾਹਰ ਅਮਰੀਕਾ, ਨਿਊਜ਼ੀਲੈਂਡ, ਆਸਟ੍ਰੇਲੀਆ, ਪੰਜਾਬ ਵਿੱਚ ਘੱਟ ਲਾਇਆ, ਹਰਿਆਣੇ ਦੇ ਵਿੱਚ, ਰਾਜਸਥਾਨ, ਆਊਟ ਆਫ ਸਟੇਟ ਜਾ ਕੇ ਜਿਹੜਾ ਲੋਕਾਂ ਦਾ ਖੂਨ ਆ ਉਹਨਾਂ ਦੇ ਵਿੱਚ, ਨੌਜਵਾਨਾਂ ਨੂੰ ਲੜਾਇਆ, ਭੜਕਾਇਆ। ਤੇ ਇਹ ਜਿਹੜੀ ਇਹਨਾਂ ਦੀ ਕਾਰਗੁਜ਼ਾਰੀ ਹੈ, ਹੁਣ ਬਰਛੇ ਲੈ ਕੇ ਜਾਂ ਮਤਲਬ ਚੋਲੇ ਪਾ ਕੇ ਪਾਪ ਨਹੀਂ ਧੋਤੇ ਜਾਣੇ। ਠੀਕ ਹੈ, ਇੱਕ ਅੱਖਾਂ ਦੀ ਘੂਰ ਬਹੁਤ ਹੁੰਦੀ ਹੈ। ਸਿੰਘ ਸਾਹਿਬਾਨਾਂ ਨੇ ਜਿਹੜੀ ਸਜ਼ਾ ਦਿੱਤੀ ਹੈ, ਇਹ ਸਹੀ ਇਲਾਹੀ ਸਜ਼ਾ।
ਸਹੀ ਸਜ਼ਾ ਦਿੱਤੀ ਹੈ, ਇਹ ਤੇ ਆਪਾਂ ਕਿੰਤੂ ਪਰੰਤੂ ਨਹੀਂ ਕਰ ਸਕਦੇ। ਉਹਨਾਂ ਨੇ ਆਪਣੇ ਵਿੱਤ ਮੁਤਾਬਕ, ਤਖਤ ਦੀ ਯੋਗਤਾ ਮੁਤਾਬਕ, ਜਿਹੜੇ ਤਖਤ ਤੇ ਰਹਿੰਦੇ ਆ, ਹੁਣ ਜਿਹੜੀ ਆਪਾਂ ਕਹਿ ਦਿੰਦੇ ਪੰਥ ਚੋਂ ਛੇਕੋ, ਉਹ ਨਹੀਂ ਛੇਕ ਸਕਦੇ ਸੀ। ਜਾਂ ਕ੍ਰਿਮੀਨਲ ਹੈ, ਜਿਹੜੀ IPC ਹੈ, ਉਹ ਸਜ਼ਾ ਜਿਹੜੀ ਫਾਂਸੀ ਹੈ ਜਾਂ ਹੋਰ ਹੈ, ਕੁਝ ਵੀ ਹੈ, ਉਮਰ ਕੈਦ ਹੈ, 10 ਸਾਲ ਦੀ ਸਜ਼ਾ ਹੈ ਜਾਂ ਕੋਈ ਹੋਰ ਗੱਲਬਾਤ ਹੈ, ਉਹ ਸਿਰਫ ਜੁਡੀਸ਼ੀਅਲ ਕਰ ਸਕਦੀ ਹੈ। ਸਿੰਘ ਸਾਹਿਬਾਨਾਂ ਦਾ ਧੰਨਵਾਦ ਕਰਦੇ ਹਾਂ ਇੰਨਾ ਕੁ ਵੀ ਜੇ ਕਰਤਾ ਉਹਨਾਂ ਨੇ। ਹੁਣ ਜੇ ਬਰਛੇ ਲੈ ਕੇ ਮੂਹਰੇ ਗੁਰਦੁਆਰਾ ਸਾਹਿਬ ਦੇ ਬੈਠੇ ਆ, ਹੁਣ ਗੱਲ ਅੱਖਾਂ ਦੀ ਇੱਕ ਸ਼ਰਮ ਹੈ, ਜਿਹੜੇ ਲੋਕ ਇਹਨਾਂ ਦੇ ਕਹਿਣ ਤੇ ਟਰਾਲੀਆਂ ਮਗਰ ਕਣਕ, ਆਟਾ, ਦਾਲ ਲੈਣ ਜਾਂਦੇ ਸੀ, ਅੱਜ ਉਹਨਾਂ ਲੋਕਾਂ ਦੇ ਮੂਹਰੇ ਇਹਨੂੰ ਵੀ ਨੀਵਾਂ ਹੋਣਾ ਪੈਂਦਾ, ਕਿਉਂਕਿ ਆਪਾਂ ਜੇ ਕਿਸੇ ਨੂੰ ਝੁਕਾਵਾਂਗੇ ਫਿਰ ਆਪਾਂ ਨੂੰ ਵੀ ਝੁਕਣਾ ਪਊਗਾ। ਜੇ ਆਪਾਂ ਕਿਸੇ ਦੀ ਚੰਗੀ ਚੰਗੀ ਸੋਚ ਰੱਖਾਂਗੇ ਕਿ ਇਹਨੂੰ ਉੱਪਰ ਉੱਠਣ ਦਾ ਬਲ ਬਖਸ਼ਾਂਗੇ ਜਾਂ ਆਪਾਂ ਉਹਦੀ ਮਦਦ ਕਰਾਂਗੇ, ਤਾਂ ਪ੍ਰਮਾਤਮਾ ਆਪਾਂ ਨੂੰ ਵੀ ਬਲ ਬਖਸ਼ੂਗਾ। ਇਸ ਕਰਕੇ ਇਹ ਜਿਹੜੇ ਜ਼ੀਰੋ ਹੋ ਗਏ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ, ਪੋਲਿਟਿਕਸ ਦੇ ਤੌਰ ਤੇ ਖਤਮ ਹੋ ਗਏ। ਸੋ ਵੀਰੋ, ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।